ਹੋਰ ਕਰ ਲਈਆਂ ਚੁਗਲੀਆਂ ਫਿਰ?
ਮੈਂ ਕਦੋਂ ਕੀਤੀਆਂ?
ਕੱਲ ਤੂੰ ਗਵਾਂਢਣ ਨਾਲ ਚੁਗਲੀਆਂ ਨਹੀਂ ਕੀਤੀਆਂ?
ਮੈਂ ਕਦੋਂ ਕੀਤੀਆਂ ਨੇ ਕੱਲ?
ਸਭ ਪਤਾ ਮੈਨੂੰ, ਸਭ ਸੁਣ ਲਈਆਂ ਸੀ ਮੈਂ। ਮੈਂ ਕੀ ਕਰਤਨ ਕਿਉਂ ਮੈਂ ਘਰ ਦਾ ਕੰਮ ਨਹੀਂ ਕਰਦੀ ਗੀ?
ਤੂੰ ਕਿੱਥੇ ਕਰਦੀ ਆਂ? ਤੂੰ ਤਾਂ ਆਪ ਤੂੰ ਤਾਂ ਡੱਕਾ ਵੀ ਨਹੀਂ ਤੋੜਦੀ।
ਅੱਛਾ ਜੀ।
ਹੋਰ।
ਹੋਰ ਤੂੰ ਕਰਕੇ ਜਾਨੀ ਏ। ਕਰ- ਕਰਦੀਆਂ ਚੁਗਲੀਆਂ ਗਵਾਂਢਣਾਂ ਨਾਲ, ਉਹ ਤੈਨੂੰ ਰੋਟੀ ਥੋੜੀ ਨਾ ਦੇ ਜੂਗੀ ਘਰੇ।
ਤੈਨੂੰ ਕਿਹਨੇ ਦੱਸਿਆਗਾ ਵੀ ਅਸੀਂ ਚੁਗਲੀਆਂ ਕੀਤੀਆਂ ਨੇ? ਅਸੀਂ ਕਦੋਂ ਕੀਤੀਆਂ ਨੇ, ਹੈ?
ਮੈਂ ਸੁਣਿਆ ਖੁਦ ਆਪਦੀ ਅੱਖਾਂ ਨਾਲ ਕੱਲ ਕੀ ਚੁਗਲੀਆਂ ਕੀਤੀਆਂ ਸੀ, ਮੇਰੀ ਨੂੰਹ ਤਾਂ ਕੰਮ ਹੀ ਨਹੀਂ ਕਰਦੀ ਗੀ, ਆਹ ਨਹੀਂ ਕਰਦੀ, ਫਲਾਨਾ ਨਹੀਂ ਕਰਦੀ, ਢਿਗੜਾ ਨਹੀਂ ਕਰਦੀ। ਹੋਰ ਤੂੰ ਤੈਨੂੰ ਰੋਟੀ ਪਾਣੀ ਮਿਲਦਾ ਨਹੀਂ ਹੈਗਾ ਉਰੇ?
ਜਿਵੇਂ ਤੂੰ ਜ਼ਬਾਨ ਚਲਾਨੀ ਆ ਨਾ, ਐਵੇਂ ਤਾਂ ਮੈंने ਆਪਦੀ ਸੱਸ ਮੂਹਰੇ ਵੀ ਨਹੀਂ ਚਲਾਈ ਸੀ।
ਮੈਨੂੰ ਪਤਾ, ਉਹ ਤੈਨੂੰ ਮੂਹਰੇ ਲਾ ਕੇ ਰੱਖਦੀ ਸੀਗੀ।
ਕੀ ਹੋ ਗਿਆ ਨੀ ਭੈਣ? ਮੈਂ ਤਾਂ
ਤੇਰੀ ਵਜ੍ਹਾ ਨਾਲ ਹੀ ਹੋਇਆਗਾ।
ਕਿਉਂ, ਮੈਂ ਕੀ ਕਰਤਾ ਇਹ?
ਜਿਹੜੀਆਂ ਕੱਲ ਚੁਗਲੀਆਂ ਕਰਕੇ ਗਈਆਂ ਉਹ।
ਭੈਣੇ, ਮੈਂ ਨਹੀਂ ਕਰਦੀ ਚੁਗਲੀਆਂ ਚਗਲੀ, ਮੈਂ ਨੀ ਪੈਂਦੀ ਇਹਨਾਂ ਲੜਾਈ ਝਗੜੇ 'ਚ।
ਤੂੰ ਕਰਕੇ ਗਈਆਂ ਆਪਦੀ ਨੂੰਹ ਤੇ ਤਾਂ ਤੂੰ ਬੜੀਆਂ ਤਾਰੀਫਾਂ ਸੁਣਾਉਣੀਆਂ, ਇਹ ਤਾਂ ਤੂੰ ਬੁਰਾਈਆਂ ਸੁਣੀ ਜਾਂਦੀ, ਆਹ ਕੀ ਗੱਲ ਹੋਈ?
ਚੱਲ ਕੋਈ ਨਾ, ਉਹ ਤਾਂ ਹੋ ਗਿਆ ਹਵਾ ਗਿਆ, ਚੱਲ ਮੈਂ ਨਹੀਂ ਕਹਿੰਦੀ ਏਦੋਂ ਨਾਲ।
ਵਧੀਆ, ਆਪਦੇ ਘਰ ਦਾ ਆਪ ਹੀ ਰੱਖਿਆ ਕਰੋ, ਸਾਡੇ ਘਰ 'ਚ ਉਹ ਨਾ ਕਰਿਆ ਕਰੋ, ਹੀ ਬਿਨਾਂ ਗੱਲ ਤੋਂ ਹੀ ਲੜਾਈਆਂ ਪਵਾ ਦਿੰਦੇ ਆ।
ਐਵੇਂ ਲੜਾਈ ਪੈ ਜੂਗੀ ਕਿਸੇ ਦੇ ਘਰ 'ਚ।
ਇਹ ਆਪ ਇਹੋ ਜਿਹੀ ਆ ਜਿਹੜੀ ਮਗਰ ਲੱਗਦੀ ਆ।
ਮੈਂ ਕਦੋਂ ਮਗਰ ਲੱਗੀ ਆ? ਮੈਂ ਕਿਹਦੇ ਮਗਰ ਲੱਗੀ ਆ?
ਓ ਬਸ ਬਸ, ਜਾਣਦੀ ਐ ਮੈਂ।
ਕੀ ਜਾਣਦੀ ਆ?
ਆਪਦੀ ਸੱਸ ਮੂਹਰੇ ਤਾਂ ਬੋਲੀ ਨਹੀਂ ਹੈਗੀ, ਹੁਣ ਮੇਰੇ ਤੇ ਰੋਬ ਮਾਰਦੀ ਐ।